ਕੀ ਕਹਿਣਾ ਚਾਹੋਗੇ ਸਰ?
ਆ ਤੁਸੀਂ ਦੇਖ ਸਕਦੇ ਹੋ ਉਰੇ ਕੀ ਹਾਲ ਇੱਥੇ ਡੰਪ 'ਚ ਹੈ। ਹੁਣ ਜਿਹੜਾ ਤ- ਤਰੀਕਾ ਹੈਗਾ ਡੰਪ ਚਲਾਉਣ ਦਾ, ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ, ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ। ਇੱਥੇ ਮੈਨੂੰ ਦੱਸੋ, ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ? ਹੁਣ ਮਿੱਟੀ ਕਿਉਂ ਪਾਉਂਦੇ ਆ ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਐ ਪਾਈਪ ਪਾ ਦਿੰਦੇ ਆ ਕੂੜੇ 'ਚ। ਉਹਦੇ ਨਾਲ ਕੀ ਹੁੰਦਾ, ਜਿਹੜੀ ਗਲਣ ਹੁੰਦੀ ਹੈ, ਉਹ ਗਲਣ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁਣ ਰਹੇ ਸੁੰਘ ਰਹੇ ਹਾਂ, ਤੇ ਆ ਮੇਰਾ ਦਾੜਾ ਦੱਸਦਾ ਕਿ ਹਵਾ ਉਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ। ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ, ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ, ਉਹਨੂੰ ਫੂਕ ਕੇ ਟਰਬਾਈਨ ਚਲਾ ਕੇ ਬਿਜਲੀ ਪੈਦਾ ਕਰਦੇ ਆ। ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ? ਪਹਾੜ ਦੇ ਗੰਦ, ਪਹਾੜ ਗੰਦ ਉਰੇ ਅੰਮ੍ਰਿਤਸਰ 'ਚ ਖੜਾ ਕਰਤਾ ਹੈਗਾ। ਇਹ ਤਾਂ ਜੇ ਸਾਇੰਟੀਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ 'ਚ, ਘੱਟ ਸਮੇਂ 'ਚ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈਗਾ। ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਸਿਆਣ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਆ, ਹਰਮੰਦਰ ਸਾਹਿਬ ਤੋਂ ਉੱਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ। ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ, ਪਰ ਜਿਹੜਾ ਹੁਣ ਇਹ ਉਰੇ ਸਥਾਪਿਤ ਹੈ, ਇਹਦੀ ਕੋਈ ਸਾਇੰਟੀਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ। ਸੋ ਇਹ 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 ਜਾਣ ਬੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ, ਉਹਨਾਂ ਨੇ ਉਰੇ ਗੰਦ ਤਾਂ ਪਾਇਆ ਤਾਂ ਕਿ ਸੰਗਤਾਂ ਦੇ ਨੱਕ 'ਚ ਇਹ ਦਮ ਕਰੇ ਤੇ ਉਰੇ ਸੰਗਤ ਨਾ ਆਏ। ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ।
ਨਵਜੋਤ ਸਿੰਘ ਸਿੱਧੂ ਵੱਲੋਂ ਇੱਥੇ ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਹੈ ਬਣਾਈ ਜਾਏਗੀ। ਉਸ ਤੋਂ ਬਾਅਦ ਉਹਨਾਂ ਦੀ ਹਾਰ ਹੋਈ, ਇੰਦਰਬੀਰ ਸਿੰਘ ਬੁਲਾਰੀਆ ਦੀ ਹਾਰ ਹੋਈ। ਕੀ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ? ਔਰ ਦੂਸਰੀ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨਿੱਜਰ ਸਾਹਿਬ ਤੇ ਖੁਦ ਕਹਿੰਦੇ ਸੀ ਤਾਂ ਬਿਜਲੀ ਪੈਦਾ ਕੀਤੀ ਜਾਏਗੀ।
ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਉਰੇ, ਨਾ ਸੁੰਦਰ ਨਿੱਜਰ ਸਾਹਿਬ ਨਜ਼ਰ ਆ ਰਹੇ ਆ, ਤੇ ਆਹ ਦੇਖ ਲਓ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ। ਸੋ ਇਹ ਗੱਲਾਂ ਝੂਠੀਆਂ, ਇਹ ਹੋਣੀਆਂ ਚਾਹੀਦੀਆਂ, ਲਾਗੂ ਹੋਣੀਆਂ ਚਾਹੀਦੀਆਂ। ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ, ਐਸਜੀਪੀਸੀ ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉੱਥੇ ਦਰਸ਼ਨ ਕਰਦੀ ਹੈ, ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਰੱਖਦੇ ਆ, ਇਹ ਜੇ ਉੱਚੀ ਥਾਂ ਬਣਾ ਕੇ ਇੱਥੋਂ ਗੰਦ ਤੇ ਮੁਸ਼ਕੀ ਭੇਜਣੀ ਹੈਗੀ ਹੈ ਤਾਂ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ। ਜਿਹੜਾ ਉਰੇ ਟੂਰਿਸਟ ਆਉਂਦਾ ਹੈ, ਉਹ ਵੀ ਇਸ ਤੋਂ ਝਿਜਕਾਉਂਦਾ ਹੈਗਾ। ਜਿਹੜੀ ਨਾਲ ਦੇ ਉਰੇ ਡਿਵੈਲਪਮੈਂਟ ਹੋ ਰਹੀ ਹੈ, ਸਾਰਿਆਂ ਦੀ ਲੈਂਡ ਪ੍ਰਾਈਸਸ, ਸਾਰਿਆਂ ਦੀ ਪ੍ਰਾਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ। ਸੋ ਇਹ ਬਹੁਤ ਗੰਭੀਰ ਮਸਲਾ ਹੈ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ।
ਲੇਕਿਨ ਜਦੋਂ ਚੋਣਾਂ ਆਉਂਦੀਆਂ ਉਦੋਂ ਕਿਸ ਤਰ੍ਹਾਂ ਇਮਾਨ ਜੀ ਉਹਨਾਂ ਨੂੰ ਯਾਦ ਆ ਜਾਂਦੀ ਹੈ? ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ, ਵੱਡੇ ਵਾਅਦੇ ਵੀ ਕੀਤੇ ਜਾਂਦੇ ਨੇ। ਕੀ ਲੱਗਦਾ ਕਿ ਆਮ ਲੋਕਾਂ ਨੂੰ ਸਿਰਫ ਠੱਗਣ ਦਾ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ?
ਇਹ ਤਾਂ ਜੀ ਉਰੇ ਮੋਰਚੇ ਲੱਗਣੇ ਆ।
ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਲਾਨ ਕਰ ਰਹੀ ਹੈ ਉਹਦੇ ਮੋਰਚੇ ਲਾਉਣ ਦਾ। ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ, ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਹੈ। ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ।
ਇਨ ਫਿਊਚਰ ਕੁਝ ਹੈ ਜੀ ਪਲਾਨ ਆਊਟ ਕੀਤਾ?
ਬਿਲਕੁਲ ਕਰ ਰਹੇ ਹਾਂ। ਪੰਦਰਾਂ ਤਰੀਕ ਨੂੰ ਅਸੀਂ ਉਰੇ ਜਿਹੜਾ ਪ੍ਰੋਗਰਾਮ ਕੀਤਾ, ਉਹਦੇ 'ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਹੈ, ਸਾਡੀ ਆਵਾਜ਼ ਬੁਲੰਦ ਨਹੀਂ ਹੋਣ ਦਿੱਤੇ। ਔਰ ਜਿਹੜੇ ਹੋਰ ਤਰ੍ਹਾਂ ਦੇ ਵੱਡੇ ਹਿੰਦੂ ਧਰਮ ਦੇ ਸ਼ਹਿਰ ਹੈ, ਉਹਨਾਂ ਦੇ ਵਿੱਚ ਅਯੋਧਿਆ 'ਚ ਵੱਡੇ ਵੱਡੇ ਮੰਦਿਰ ਦੇ ਪੈਸੇ ਬਣ ਰਹੇ ਆ, ਦਿੱਤੇ ਜਾ ਰਹੇ ਆ, ਪਰ ਇੱਥੇ ਜਿੱਥੇ ਬਣਿਆ ਹੋਇਆ ਸਿੱਖਾਂ ਦਾ ਇੱਕ ਹਰਮੰਦਰ ਸਾਹਿਬ ਹੈਗੇ, ਇੱਥੇ ਗੰਦਗੀ ਦਾ ਮੁਸ਼ਕ ਨਾਲ ਬੰਦੇ ਭਜਾਏ ਜਾ ਰਹੇ ਆ। ਇਹ ਤਾਂ ਬਹੁਤ ਮੇਰਾ ਖਿਆਲ ਹੈ ਬਹੁਤ ਮਾੜੀ ਸੋਚ ਸੈਂਟਰ ਦੀ, Punjab ਸਰਕਾਰ ਦੀ ਹੈ ਕਿ ਗੰਦ ਪਾ ਕੇ ਇੱਥੇ ਧਰਮ ਦੇ ਨਾਲ ਕੋਈ ਲੱਗਣ ਹੀ ਨਹੀਂ ਦਓ ਤੇ ਉੱਥੇ ਨਵੀਂ ਨਵੀਆਂ ਇਮਾਰਤਾਂ ਖੜਾ ਕਰਕੇ ਉੱਥੇ ਭੇਜੀ ਜਾਓ।
ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਗੋਲਡ ਚੜਵਾਇਆ ਗਿਆ ਸੀ ਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਸੀ। ਹੁਣ ਅਸੀਂ ਇਸ ਤਖਤ ਦੀ ਤਾਂ ਗੱਲ ਕਰਦੇ ਹਾਂ ਕਿ ਜਿਹੜਾ ਇੰਗਲੈਂਡ 'ਚ ਪਿਆ ਉਹਨੂੰ ਵਾਪਸ ਲਿਆਂਦਾ ਜਾਵੇ, ਕੋਹੀਨੂਰ ਹੀਰੇ ਦੀ ਗੱਲ ਕੀਤੀ ਜਾਂਦੀ, ਕੀ ਲੱਗਦਾ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੋ ਕਿ ਸਭ ਤੋਂ ਵੱਡਾ ਕੋਹੀਨੂਰ ਹੀਰਾ ਸਾਡਾ, ਅਸੀਂ ਉਹਨੂੰ ਸਾਂਭ ਲਈਏ ਤੇ ਅਸੀਂ ਸ਼ਾਇਦ ਉਸ ਤੱਕ ਸਾਰੀ ਦੁਨੀਆ ਦੇ ਅ, ਅਵਲ ਨੰਬਰ ਤੇ ਆ ਸਕਦੇ ਹਾਂ?
ਕੋਹੀਨੂਰ ਹੀਰਾ ਸਿੱਖ ਕੌਮ ਦਾ ਹੈਗਾ, ਮਹਾਰਾਜਾ ਰਣਜੀਤ ਸਿੰਘ ਦਾ, ਸਾਡਾ ਹੱਕ ਹੈ ਤੇ ਅਸੀਂ ਮੰਗਾਂਗੇ। ਪਰ ਇਹ ਗੱਲ ਸੱਚੀ ਹੈ ਕਿ ਜਿੱਥੇ ਹੀਰਿਆਂ ਦੀ ਗੱਲ ਹੁੰਦੀ ਹੈ, ਉਹਦਾ ਕੋਈ ਮੁੱਲ ਨਹੀਂ ਹਰਮੰਦਰ ਸਾਹਿਬ ਦਾ। ਉਹ ਹੀਰਿਆਂ ਤੋਂ ਕਿਤੇ ਜ਼ਿਆਦਾ ਸਿੱਖਾਂ ਵਾਸਤੇ ਇੱਕ ਜ਼ਿਆਦਾ ਮੁੱਲ ਦੀ ਚੀਜ਼ ਹੈਗੀ ਹੈ। ਵੈਸੇ ਮੁੱਲ ਦੀ ਹੈ ਨਹੀਂ, ਇਹ ਤਾਂ ਸਿੱਖੀ ਦਾ ਘਰ ਹੈ ਸੋ ਇਹ ਤੁਹਾਡੀ ਗੱਲ ਸੱਚੀ ਹੈ ਕਿ ਹਰਮੰਦਰ ਸਾਹਿਬ ਦਾ ਕੋਹੀਨੂਰ ਨਾਲ ਕੋਈ ਮੇਲ ਨਹੀਂ।
ਜੀ। ਠੀਕ ਹੈ।